ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ U S A Punjab today T V। ਮੈਂ ਹਾਂ ਗੁਰਮੀਤ ਸਿੰਘ ਰਾਜਾ। ਗੱਲ ਕਰਦੇ ਹਾਂ ਸਿਆਸਤ ਦੀ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਦੇ ਵਿੱਚ ਪੂਰੇ ਜੋਰਾਂ ਸ਼ੋਰਾਂ ਨਾਲ ਰੈਲੀਆਂ ਜਿਹੜੀਆਂ ਹੈਗੀਆਂ ਉਹਨਾਂ ਨੂੰ ਸੰਬੋਧਿਤ ਕਰਦੇ ਪਏ ਨੇ ਕਿ ਜਦੋਂ ਰੈਲੀ ਦੇ ਵਿੱਚ ਜਾਂਦੇ ਨੇ ਤੇ ਲੱਖਾਂ ਲੋਕਾਂ ਦਾ ਇਕੱਠ ਦੇਖ ਕੇ ਤੇ ਇੰਝ ਹੀ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਵੀ ਹੁਣ ਬੀਜੇਪੀ ਦਾ ਕ- ਕਾਫੀ ਜ਼ੋਰ ਨਜ਼ਰ ਆਉਂਦਾ ਪਿਆ ਨੇ। ਜੀ ਹਾਂ, ਉਹ ਨਾਲ ਦੇ ਨਾਲ ਰੈਲੀ ਦੌਰਾਨ ਪੰਜਾਬ ਦੇ ਮੁੱਖ ਮੰਤਰੀ ਸੀਐਮ ਭਗਵੰਤ ਮਾਨ ਉੱਤੇ ਕਾਫੀ ਇਲਜ਼ਾਮ ਜਿਹੜੇ ਹੈਗੇ ਆ ਉਹ ਨਰਿੰਦਰ ਮੋਦੀ ਵੱਲੋਂ ਲਗਾਏ ਜਾ ਰਹੇ ਹੈਗੇ ਨੇ। ਕਿਹਾ ਜਾ ਰਿਹਾ ਹੈਗਾ ਕਿ ਜਦੋਂ ਦੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈਗੀ ਤੇ ਹਰੇਕ ਦੀ ਜਿਹੜੀ ਹੈਗੀ ਆਜ਼ਾਦੀ ਉਹ ਖੋਹ ਲਿੱਤੀ ਗਈ ਹੈ, ਚਾਹੇ ਉਹ ਮੀਡੀਆ ਹੋਵੇ ਤੇ ਚਾਹੇ ਕੋਈ ਆਮ ਇਨਸਾਨ ਹੋਵੇ, ਕਿਸੇ ਨੂੰ ਵੀ ਬੋਲਣ ਦਾ ਹੱਕ ਜਿਹੜਾ ਹੈਗਾ ਨਹੀਂ ਦਿੱਤਾ ਜਾਂਦਾ। ਜੇ ਕੋਈ ਆਪਣੀ ਗੱਲ ਸੋਸ਼ਲ ਮੀਡੀਆ ਉੱਤੇ ਰੱਖਦਾ ਹੈ ਤਾਂ ਉਹਨੂੰ ਸਲਾਖਾਂ ਦੇ ਪਿੱਛੇ ਸੁੱਟ ਦਿੱਤਾ ਜਾਂਦਾ ਹੈ। ਪ੍ਰਧਾਨ ਮੰਤਰੀ ਵੱਲੋਂ ਆਪਣੀਆਂ ਪਾਰਟੀ ਦੀ ਉਪਲਬਧੀਆਂ ਗਿਣਾਈਆਂ, ਬਹੁਤ ਸਾਰੀਆਂ ਗੱਲਾਂ ਇਹੋ ਜਿਹੀਆਂ ਦੱਸੀਆਂ ਜਿਹਨੂੰ ਅਜੇ ਤੱਕ ਸਿਰਫ ਇੱਕ ਗੁੰਮਨਾਮ ਬਸਤੇ ਦੇ ਵਿੱਚ ਹੀ ਪਾ ਕੇ ਰੱਖਿਆ ਹੋਇਆ ਸੀ। ਇਸੇ ਦੌਰਾਨ ਵੀਡੀਓ ਨੂੰ ਸੰਬੋਧਿਤ ਕਰਦੇ ਹੋਏ, ਮੀਟਿੰਗ ਨੂੰ ਸੰਬੋਧਿਤ ਕਰਦੇ ਹੋਏ ਕੀ ਕਹਿ ਰਹੇ ਨੇ ਪੰਜਾਬ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਬਣੇ ਰਹੋ ਚੈਨਲ ਦੇ ਨਾਲ।
स्वर्ण जो जड़ा जड़ा हुआ है, वो हमारे महाराजा रणजीत सिंह ने जड़ा है और इसलिए काशी के सांसद के नाते मैं हर बार सर झुका करके उनको प्रणाम करता हूं। यहां की मिट्टी में हमारे गुरुओं का प्रताप और बलिदान शामिल है। हमें विकसित पंजाब, विकसित भारत के मंत्र को साकार करना है। इसके लिए मुझे आपसे आशीर्वाद चाहिए। मोदी आपसे यह अनुरोध करने आया है, एक जून को गुरदासपुर से दिनेश सिंह बब्बू जी, होशियारपुर से अनीता जी, अमृतसर से तरनजीत सिंह संधू जी, इन सबको कमल का बटन दबाकर भारी बहुमत से ये विजयी बनाइए। और ये हमारे अमृतसर के उम्मीदवार हैं तरनजीत जी। पिछले दस साल में हम दोनों साथ में काम कर रहे हैं, सरकार के बड़े अफसर रहे हैं।
अमेरिका में।
रिश्ते स्वर्ग में बनते हैं, लेकिन धरती पर हम उन्हें मिलाते हैं। Marriage Lagan dot com. Dream it, believe it and make it happen.
Marriage Lagan is a leading matchmaking services provider. We offer trusted and authentic matrimonial profile for those who are looking for brides and grooms for marriage. Register at info at marriage lagan dot com. We cater for U S A, Canada, U K, India and Fiji. For more information, call five one zero, nine four three, eight zero three seven. That is five one zero, nine four three, eight zero three seven.
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ U S A Punjab today T V, ਮੈਂ ਹਾਂ ਗੁਰਮੀਤ ਸਿੰਘ ਰਾਜਾ। ਗੱਲ ਕਰਾਂਗਾ ਇਸ ਸਿਆਸਤ ਦੇ ਮੁੱਦੇ ਦੀ। ਹੰਸਰਾਜ ਹੰਸ ਜੋ ਕਿ ਸੂਫੀ ਗਾਇਕ ਹੈਗੇ ਨੇ, ਇੱਕ ਪੰਜਾਬ ਦੇ ਵਿੱਚ ਐਮਪੀ ਦੀ ਚੋਣ ਬੀਜੇਪੀ ਵੱਲੋਂ ਲੜਦੇ ਪਏ ਨੇ, ਲੇਕਿਨ ਜਿੱਥੇ ਹੀ ਜਾਂਦੇ ਨੇ ਉੱਥੇ ਕਿਸਾਨਾਂ ਵੱਲੋਂ ਉਹਨਾਂ ਦਾ ਜ਼ੋਰਦਾਰ ਵਿਰੋਧ ਕੀਤਾ ਜਾਂਦਾ ਹੈ। ਹੁਣ ਬੀਤੇ ਦਿਨੀ ਇੱਕ ਜਲਸੇ ਦੇ ਵਿੱਚ ਗਏ ਸੀ, ਰੈਲੀ ਦੌਰਾਨ ਉੱਥੇ ਭਾਵੁਕ ਹੋ ਚੁੱਕੇ ਨੇ ਹੰਸਰਾਜ ਹੰਸ ਔਰ ਕਹਿੰਦੇ ਪਏ ਨੇ ਕਿ ਮੈਂ ਜਦੋਂ ਦਾ ਪੰਜਾਬ ਦੇ ਵਿੱਚ ਰੈਲੀਆਂ ਕਰਦਾ ਪਿਆ ਹੈਗਾ, ਡੋਰ ਟੂ ਡੋਰ ਕਰਦਾ ਪਿਆ ਹੈਗਾ, ਕਿਸਾਨਾਂ ਵੱਲੋਂ ਮੇਰਾ ਵਿਰੋਧ ਕੀਤਾ ਜਾ ਰਿਹਾ ਹੈਗਾ ਆ, ਜੋ ਕਿ ਬਹੁਤ ਗਲਤ ਗੱਲ ਹੈਗੀ ਆ। ਇਹ ਕਿਸਾਨ ਮੇਰੀ ਫੱਟੀ ਪੋਚਣ ਤੇ ਲੱਗੇ ਹੋਏ ਨੇ। ਕੀ ਕਹਿ ਰਹੇ ਨੇ ਹੰਸਰਾਜ ਹੰਸ, ਦੇ ਬਣੇ ਰਹੋ ਚੈਨਲ ਦੇ ਨਾਲ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਨਵੀਂ ਤੇ ਤਾਜ਼ੀ ਅਪਡੇਟ ਲੈ ਕੇ ਤੁਹਾਡੇ ਸਾਹਮਣੇ ਆਪਾਂ ਹਾਜ਼ਰ ਹੋ ਸਕੀਏ।
ਗੱਲ ਇੱਕ ਜ਼ਰੂਰੀ ਕਰਨੀ ਆ। ਅਹ ਮੈਂ ਕਿਸਾਨ ਜਥੇਬੰਦੀਆਂ ਦੇ ਲੀਡਰ ਸਾਹਿਬਾਨ ਨੂੰ ਬੇਨਤੀ ਕਰਨੀ ਹੱਥ ਜੋੜ ਕੇ ਕਿ ਮੈਂ ਤੁਹਾਡਾ ਵੀ ਹਾਂ, ਤੁਹਾਡੀਆਂ ਗੱਲਾਂ ਵੀ ਉੱਥੇ ਪਾਰਲੀਮੈਂਟ 'ਚ ਕਰਦਾ ਰਿਹਾ। ਕਾਨੂੰਨ ਮੈਂ ਨਹੀਂ ਬਣਾਏ ਨਾ ਤੁਸੀਂ, ਮੈਂ ਤਾਂ ਦਿੱਲੀਓਂ ਜਿੱਤਿਆ ਸੀ, ਮੈਨੂੰ ਬਾਅਦ 'ਚ ਪਤਾ ਲੱਗਾ ਸਾਰਾ, ਫੇਰ ਵੀ ਮੈਂ ਜਿੰਨੀ ਜੋਗਾ ਸੀ ਬੋਲਦਾ ਰਿਹਾ। ਉਦੋਂ ਉੱਥੇ ਕਿਸੇ ਬੱਚੀ ਦੇ ਕੱਪੜੇ ਕੁਪੜੇ ਪਾੜੇ, ਗਾਲਾਂ ਕੱਢੀਆਂ, ਜਾਤੀ ਸੂਚਕ ਗੱਲਾਂ ਕੀਤੀਆਂ, ਮੈਂ ਥੋੜੀ ਜਿਹੀ ਹਮਦਰਦੀ ਕੀਤੀ ਸੀ, ਪਰ ਮੇਰੀ ਕਿਸੇ ਨਾਲ ਕੋਈ ਜਾਤੀ ਰੰਜਿਸ਼ ਨਹੀਂ, ਨਾ ਮੈਂ ਕੋਈ ਬਦਲਾ ਲਊ ਆਦਮੀ ਹਾਂ। ਮੈਂ ਤੇ ਇਹ ਸਿਰਫ ਕਿਹਾ ਸੀ ਕਿ ਦੋ ਤਰੀਕ ਨੂੰ, ਪਹਿਲੀ ਤਰੀਕ ਤੱਕ ਸਬਰ ਕਰੋ, ਦੋ ਤਰੀਕ ਨੂੰ ਇਹ ਜਿਹੜੇ ਪਿੰਡ ਦੇ ਦੋ ਚਾਰ ਬੰਦੇ ਆ ਉਹ ਜਿਹੜਾ ਜ਼ਿਆਦਤਰ ਕਰਦੇ ਉਹਨੂੰ ਆਪਾਂ ਕਰ ਲਾਂਗੇ। ਬਾਕੀ ਮੈਂ ਲੜਾਈ ਵੱਲ ਜਾਂ ਝਗੜੇ ਵੱਲ ਨਹੀਂ ਸੀ ਕੋਈ ਕਿਹਾ, ਸ਼ਾਇਦ ਕੋਈ ਗਲਤਫਹਿਮੀ ਹੋ ਗਈ ਹੋਵੇ, ਹੱਥ ਜੋੜ ਕੇ ਮਾਫੀ। ਕੱਲ ਗਿਆ ਤਾਂ ਮੈਂ ਮੋਦੀ ਸਾਹਿਬ ਦੀ ਰੈਲੀ ਤੇ ਸੀਗਾ, ਪਰ ਮੇਰੀ ਵਧੀ ਹੋਈ ਸੀ, ਅਜੇ ਆਹ ਗੱਲਾਂ ਕਰਨੀਆਂ ਸੀ, ਮੇਰਾ ਖਿਆਲ ਅੰਜਲ ਥੋੜਾ ਜਿਹਾ ਵਧਿਆ ਸੀ ਤੇ ਮੈਂ ਤੁਹਾਡੇ ਵਿੱਚ ਆ ਗਿਆ। ਕੱਲ ਹਜ਼ਾਰ ਬੰਦੇ ਨੇ ਕਿਹਾ ਅੱਜ ਬਦਲਾ ਲੈ ਲਓ ਇਹਦਾ, ਤੇ ਗੱਡੀ ਦਿੱਤੀ ਤੋੜ, ਦੋ ਬੰਦੇ ਹੋ ਗਏ ਜ਼ਖਮੀ, ਤੇ ਮੈਂ ਅੱਗੇ ਬੈਠਾ ਸੀ ਸੀਟ ਤੇ। ਤੁਸੀਂ ਵੀਡੀਓ ਦੇਖਿਓ, ਮੇਰੇ ਮਨ ਵਿੱਚ ਮੇਰੇ ਚਿਹਰੇ ਤੇ ਤੁਸੀਂ ਮੌਤ ਦਾ ਖੌਫ ਨਹੀਂ ਦੇਖੋਗੇ। ਮੈਂ ਕਿਹਾ ਟਾਈਮ ਆ ਗਿਆ ਆ, ਸ਼ਹਾਦਤ ਤੋਂ ਬਿਨਾਂ, ਬਲੀਦਾਨ ਤੋਂ ਬਿਨਾਂ ਕੌਮਾਂ ਜਾਗਦੀਆਂ ਵੀ ਨਹੀਂ। ਜੇ ਇਸੇ ਤਰਜ਼ ਤੇ ਤੁਰਨਾ ਪੈਣਾ, ਮੈਂ ਇੱਕੋ ਹੀ ਬੇਨਤੀ ਕਰੂੰਗਾ ਕਿਸਾਨ ਜਥੇਬੰਦੀਆਂ ਨੂੰ ਕਿ ਮੈਂ ਨਹੀਂ ਚਾਹੁੰਦਾ ਪਿੰਡਾਂ 'ਚ ਪਾੜੇ ਪੈਣ, ਮੈਂ ਨਹੀਂ ਚਾਹੁੰਦਾ ਪਿੰਡਾਂ 'ਚ ਆਪਸ ਵਿੱਚ ਲੋਕੀ ਲੜਨ। ਲੜਾ ਪੜਾ ਕੇ ਜੇ ਐਮਪੀ ਬਣ ਵੀ ਗਿਆ, ਮੇਰੇ ਮੇਰੇ ਲਾਹਨਤ ਹੈ। ਆਪਸ ਵਿੱਚ ਭਾਈਚਾਰਾ ਕਾਇਮ ਰੱਖੋ, ਮੁਹੱਬਤ ਦਾ ਦਾਮਨ ਨਾ ਛੱਡੋ। ਜੇ ਮੈਂ ਡੇਢ ਮਹੀਨੇ ਤੋਂ ਤੁਹਾਡੇ ਕਦਮਾਂ ਤੇ ਸਿਰ ਰੱਖ ਦੇਣਾ, ਜਦੋਂ ਤੁਸੀਂ ਤੁਸੀਂ ਭਾਵੇਂ ਪੱਥਰ ਮਾਰੋ, ਮੈਂ ਤੁਹਾਡੇ ਵੱਲ ਫੁੱਲ ਸਿੱਟਦਾ। ਤੁਸੀਂ ਜ਼ਿਆਦਾ ਗਰਮੀ 'ਚ ਹੋਵੇ, ਮੈਂ ਤੁਹਾਨੂੰ ਜਲ ਦਿੰਨਾ। ਸਪੈਸ਼ਲੀ ਜਥੇਬੰਦੀਆਂ ਦੇ ਉਹਨਾਂ ਨੂੰ ਸ਼ਾਇਦ ਪਤਾ ਕਿ ਲੱਗਾ ਕੱਲ ਦੇ ਹਾਦਸੇ ਦਾ ਵੀ ਇੱਕ ਵੀਡੀਓ ਆ ਗਈਆਂ ਹੋਣਗੀਆਂ। ਮੈਂ ਸਿਰਫ ਇਹ ਕਹਿਣਾ ਚਾਹੁੰਦਾ ਕਿ ਜੇ ਮੈਨੂੰ ਮਾਰਿਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ U S A Punjab today T V, ਮੈਂ ਹਾਂ ਗੁਰਮੀਤ ਸਿੰਘ ਰਾਜਾ। ਗੱਲ ਕਰਾਂਗੇ ਫਿਰ ਤੋਂ ਸਿਆਸਤ ਦੇ ਮੁੱਦੇ ਤੇ। ਚਰਨਜੀਤ ਸਿੰਘ ਚੰਨੀ, ਜੋ ਕਿ ਸਾਬਕਾ ਮੁੱਖ ਮੰਤਰੀ ਪੰਜਾਬ ਦੇ ਰਹਿ ਚੁੱਕੇ ਨੇਗੇ, ਉਹਨਾਂ ਵੱਲੋਂ ਇੱਕ ਰੈਲੀ ਦੌਰਾਨ ਜਿਹੜਾ ਹੈਗਾ ਆ ਕਾਫੀ ਇਲਜ਼ਾਮ ਜਿਹੜੇ ਗਏ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉੱਤੇ ਲਗਾਏ ਗਏ ਕਿ ਨਾਲ ਦੇ ਨਾਲ ਜਦੋਂ ਕਿਸੇ ਪਿੰਡ ਦੇ ਵਿੱਚ ਰੈਲੀ ਦੌਰਾਨ ਉਹ ਗਏ ਤਾਂ ਉੱਥੇ ਕਿਸੇ ਨੇ ਦੱਸਿਆ ਕਿ ਇੱਕ ਕਿਸਾਨ ਨੂੰ ਨਜ਼ਰਬੰਦ ਕੀਤਾ ਗਿਆ ਪੁਲਿਸ ਵੱਲੋਂ, ਤਾਂ ਤੁਰੰਤ ਹੀ ਚਰਨਜੀਤ ਸਿੰਘ ਚੰਨੀ ਉਸਦੇ ਘਰ ਪਹੁੰਚ ਗਏ ਅਤੇ ਰੱਜ ਕੇ ਜਿਹੜਾ ਹੈਗਾ ਆ ਸੀਐਮ ਭਗਵੰਤ ਮਾਨ ਦੇ ਖਿਲਾਫ ਸ਼ਬਦਾਵਲੀ ਵਰਤੀ। ਕੀ ਕਹਿ ਰਹੇ ਨੇ ਭਗਵੰਤ ਮਾਨ ਦੇ ਖਿਲਾਫ ਚਰਨਜੀਤ ਸੰਨੀ ਚੰਨੀ? ਬਣੇ ਰਹੋ ਚੈਨਲ ਦੇ ਨਾਲ ਤੇ ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਆ ਕਰੋ ਤਾਂ ਕਿ ਨਵੀਂ ਤੇ ਤਾਜ਼ੀ ਅਪਡੇਟ ਲੈ ਕੇ ਤੁਹਾਡੇ ਸਾਹਮਣੇ ਆਪਾਂ ਹਾਜ਼ਰ ਹੋ ਸਕੀਏ।
ਥਾਣੇਦਾਰ ਕਿਸ ਤਰ੍ਹਾਂ ਖੜੇ ਆ ਤੁਸੀਂ? ਸਾਡੇ ਸਰਪੰਚ ਨੂੰ ਘੇਰਿਆ ਹੋਇਆ। ਸਰਪੰਚ ਸਾਹਿਬ, ਇਹ ਘੇਰੀ ਖੜੇ ਤੁਹਾਨੂੰ।
ਸਤਿ ਸ਼੍ਰੀ ਅਕਾਲ। ਹੋਰ ਜੀ, ਸਵੇਰ ਦੇ
ਰਾਤ ਵੀ ਪੁਲਿਸ ਆਈ ਸੀ?
ਰਾਤ ਵੀ ਬਾਰਾਂ ਕੁ ਵਜੇ ਆਈ, ਉਹ ਕਹਿੰਦੇ ਲੈ ਕੇ ਜਾਣਾ ਨਾਲ ਅੱਜ।
ਅੱਛਾ, ਇੱਕ ਮਿੰਟ ਗੱਲ ਕਰ ਲਈ ਆਪਾਂ। ਤੇ ਰਾਤ ਕਿਆ ਕਹਿੰਦੇ ਸੀ?
ਰਾਤ ਕਹਿੰਦੇ ਲੈ ਕੇ ਜਾਣਾ ਜੀ ਨਾਲ ਤੁਹਾਨੂੰ। ਮੈਂ ਕਿਹਾ ਮੇਰੇ ਤਾਂ ਮਾਤਾ ਜੀ ਸੀਰੀਅਸ ਹੈ ਜੀ, ਮੈਂ ਜਾ ਨਹੀਂ ਸਕਦਾ।
ਹੁਣ ਇਹ ਪੁਲਿਸ ਆਈ ਵੀ?
ਸਵੇਰ ਦੇ ਲਾਏ, ਹਾਂਜੀ, ਦੋ ਤਿੰਨ ਮੁਲਾਜ਼ਮ ਲਾਏ ਸੀ, ਇੱਕ ਤਾਂ
ਕਿੰਨੇ ਯਾਰ, ਤੁਸੀਂ ਕਾਹਦੇ ਵਾਸਤੇ ਰੋਕਿਆ ਵਾ? ਮੈਂ ਆਪ ਜੀ ਦੇ ਧਿਆਨ ਚ ਲਿਆਉਣਾ ਚਾਹੁੰਦਾ ਕਿ ਹੁਣ ਅਸੀਂ ਆਪਣੀ ਇਲੈਕਸ਼ਨ ਛੱਡ ਕੇ ਸਰਪੰਚ ਸਾਹਿਬ ਪਰਮਜੀਤ ਸਿੰਘ, ਜਿਹੜਾ ਕਿ ਪਿੰਡ ਅਕਲਪੁਰ ਹੈ, ਫਿਲੌਰ ਹਲਕੇ ਦਾ ਹੈ, ਜਲੰਧਰ ਲੋਕ ਸਭਾ 'ਚ ਪੈਂਦਾ, ਇੱਥੇ ਪਹੁੰਚੇ ਹੈ। ਇਹਨਾਂ ਨੂੰ ਰਾਤ ਪੁਲਿਸ ਚੱਕਣ ਆਈ ਸੀ। ਇਹਨਾਂ ਨੇ ਕਿਹਾ ਮੈਂ ਨੰਬਰਦਾਰ ਵੀ ਹਾਂ, ਪਹਿਲਾਂ ਡੀਸੀ ਦੀ ਪਰਮਿਸ਼ਨ ਲੈ ਕੇ ਆਓ। ਫਿਰ ਸਵੇਰੇ ਤੜਕੇ ਹੀ ਇਹਨਾਂ ਦਾ ਘਰ ਘੇਰ ਲਿਆ, ਆ ਪੁਲਿਸ ਖੜੀ ਹੈ ਤੇ ਇਹਨਾਂ ਨੂੰ ਘਰ ਤੋਂ ਬਾਹਰ ਨਹੀਂ ਨਿਕਲ ਜਾ ਦਿੱਤਾ ਜਾ ਰਿਹਾ। ਅੱਜ ਨਰਿੰਦਰ ਮੋਦੀ ਜੀ ਨੇ ਜਲੰਧਰ ਆਉਣਾ ਹੈ। ਇੱਥੋਂ ਜਲੰਧਰ ਪੰਜਾਹ ਕਿਲੋਮੀਟਰ ਹੈ, ਲੇਕਿਨ ਇੱਥੇ ਵੀ ਕਿਸਾਨਾਂ ਨੂੰ ਨਜ਼ਰਬੰਦ ਕੀਤਾ ਗਿਆ। ਪੂਰੇ ਹਲਕੇ ਦੇ ਵਿੱਚ ਕਿਸਾਨ ਲੀਡਰ ਨਜ਼ਰਬੰਦ ਹੈ, ਇੰਪਲਾਈਜ਼ ਲੀਡਰ ਨਜ਼ਰਬੰਦ ਹੈ। ਮੈਂ ਨਰਿੰਦਰ ਮੋਦੀ ਜੀ ਨੇ, ਮੈਂ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ, ਕਿਉਂਕਿ ਖੋਟਾ ਸਿੱਕਾ ਆਪਣਾ ਬਗਾਨਿਆਂ ਨੂੰ ਕਿਆ ਦੋਸ਼। ਮੈਂ ਪੁੱਛਣਾ ਚਾਹੁੰਦਾ ਭਗਵੰਤ ਮਾਨ ਜੀ ਤੇ ਕਿ ਆ ਜਿਹੜੀ ਪੁਲਿਸ ਲੱਗੀ ਵੀ ਹੈ, ਇਹ ਤਾਂ ਪੰਜਾਬ ਦੀ ਹੈ। ਤੁਹਾਡਾ ਕਿਸਾਨਾਂ ਦੇ ਨਾਲ ਕਿਆ ਵੈਰ ਹੈ? ਆਮ ਆਦਮੀ ਪਾਰਟੀ ਵਾਲਿਓ, ਮੈਨੂੰ ਦੱਸ ਤਾਂ ਦਿਓ ਕਿ ਤੁਹਾਡਾ ਕਿਸਾਨੀ ਨਾਲ ਕਿਆ ਵੈਰ ਹੈ? ਤੁਸੀਂ ਸਾਡੇ ਸਰਪੰਚ, ਨੰਬਰਦਾਰ, ਇੱਕ ਕਿਸਾਨ ਲੀਡਰ ਨੂੰ ਘਰ ਵਿੱਚ ਨਜ਼ਰਬੰਦ ਕੀਤਾ ਵਾ। ਭਗਵੰਤ ਮਾਨ ਜੀ, ਜੇ ਪ੍ਰਧਾਨ ਮੰਤਰੀ ਜੀ ਇੰਨੇ ਹਰਮਨ ਪਿਆਰੇ ਆ ਤਾਂ ਸਾਰਿਆਂ ਨੂੰ ਕਹਿਣਗੇ ਉਹਨਾਂ ਪਾਸ ਆਵੇ ਮਿਲਣ ਵਾਸਤੇ। ਉਹ ਘਰਾਂ 'ਚ ਨਜ਼ਰਬੰਦ ਕਰੀ ਬੈਠੇ ਆ ਕਿਸਾਨੀ ਨੂੰ, ਉਹ ਨਜ਼ਰਬੰਦੀ ਬੈਠ ਕਰੀ ਬੈਠੇ ਸਾਡੇ ਕਰਮਚਾਰੀਆਂ ਨੂੰ। ਇਸ ਕਰਕੇ ਅਸੀਂ ਇਸ ਗੱਲ ਦੀ ਘੋਰ ਨਿੰਦਿਆ ਕਰਦੇ ਆ। ਇਹ ਭਗਵੰਤ ਮਾਨ ਜੀ, ਮੁੱਖ ਮੰਤਰੀ ਜੀ, ਤੁਸੀਂ ਸਾਬਤ ਕਰਤਾ ਕਿ ਤੁਸੀਂ ਉਹਨਾਂ ਦੇ ਹੱਥ ਹੱਥ ਠੋਕੇ ਹੋ ਕੇਂਦਰ ਦੇ। ਤੁਸੀਂ ਕੇਂਦਰ ਦੀ ਕਹਿਣ ਤੇ ਸਾਡੇ ਕਿਸਾਨਾਂ ਨੂੰ ਨਜ਼ਰਬੰਦ ਕੀਤਾ ਹੋਇਆ। ਇਹ ਕਿਸੇ ਤਰ੍ਹਾਂ ਵੀ ਲੋਕ ਬਰਦਾਸ਼ਤ ਨਹੀਂ ਕਰਨਗੇ, ਤੁਹਾਨੂੰ ਵੋਟਾਂ 'ਚ ਪਤਾ ਲੱਗੇਗਾ। ਕਿਉਂਕਿ ਜੇ ਤਾਂ ਆ ਕੇ ਇੱਥੇ ਸੈਂਟਰ ਦੀਆਂ ਏਜੰਸੀਆਂ ਨੇ ਨਜ਼ਰਬੰਦ ਕੀਤਾ ਹੁੰਦਾ, ਬੀਐਸਐਫ ਹੁੰਦੀ, ਕੋਈ ਹੋਰ ਹੁੰਦਾ, ਫਿਰ ਵੱਖਰੀ ਗੱਲ ਸੀ। ਇਹ ਪੰਜਾਬ ਸਰਕਾਰ ਨੇ, ਆਮ ਆਦਮੀ ਪਾਰਟੀ ਨੇ ਸਾਡੇ ਕਿਸਾਨਾਂ ਨੂੰ ਅੱਜ ਨਜ਼ਰਬੰਦ ਕਰਾਇਆ ਪ੍ਰਧਾਨ ਮੰਤਰੀ ਦੇ ਆਉਣ ਤੇ। ਜਿੱਥੇ ਭਗਵੰਤ ਮਾਨ ਜਾਂਦੇ, ਉੱਥੇ ਫੌਜ ਲੱਗ ਜਾਂਦੀ ਹੈ। ਕਿਆ ਗੱਲ, ਤੁਹਾਨੂੰ ਕੀ ਤੋਂ ਖਤਰਾ ਬਈ? ਪ੍ਰਧਾਨ ਮੰਤਰੀ ਜੀ ਨੂੰ ਹੁਣ ਕਿਆ ਖਤਰਾ ਹੈ? ਜਲੰਧਰ ਆਏ ਹੈ, ਲੇਕਿਨ ਸਾਡੇ ਕਿਸਾਨ ਨਜ਼ਰਬੰਦ ਹੈ। ਇਸ ਗੱਲ ਦੀ ਅਸੀਂ ਘੋਰ ਨਿੰਦਾ ਕਰਦੇ ਹਾਂ।
रिश्ते स्वर्ग में बनते हैं, लेकिन धरती पर हम उन्हें मिलाते हैं। Marriage Lagan dot com. Dream it, believe it and make it happen.
Marriage Cater for U S A, Canada, U K, India and Fiji. For more information, call five one zero, nine four three, eight zero three seven. That is five one zero, nine four three, eight zero three seven.